ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਗੀਤ ਸੁਣਾਉਣ ਜਾ ਰਿਹਾ ਹਾਂ। ਰੋੜਾਂ ਉੱਤੇ ਸੁੱਤਾ ਪਿਆ, ਰੋੜਾਂ ਉੱਤੇ ਸੁੱਤਾ ਪਿਆ, ਸ਼ਹਿਨਸ਼ਾਹ ਜਹਾਨ ਦਾ, ਜੰਗਲਾਂ 'ਚ ਚਮਕੇ ਪਿਆ ਚੰਨ ਆਸਮਾਨ ਦਾ, ਚੰਨ ਆਸਮਾਨ ਦਾ। ਤਾਜ ਬਾਜ ਨੀਲਾ ਘੋੜਾ, ਸਾਰੇ ਵਾਗਾਂ ਮੋੜ ਗਏ। ਤਾਜ ਬਾਜ ਨੀਲਾ ਘੋੜਾ, ਸਾਰੇ ਵਾਗਾਂ ਮੋੜ ਗਏ। ਮਾਤਾ ਪਿਤਾ ਸੰਗੀ ਸਾਥੀ ਸਭੇ ਸਾਥ ਛੋੜ ਗਏ। ਮਾਤਾ ਪਿਤਾ ਸੰਗੀ ਸਾਥੀ ਸਭੇ ਸਾਥ ਛੋੜ ਗਏ। ਲੱਗਾ ਹੈ ਵਿਜੋਗ ਇਹਨੂੰ, ਲੱਗਾ ਹੈ ਵਿਜੋਗ ਇਹਨੂੰ ਯਾਰੜੇ ਬਿਤਾਣ ਦਾ, ਜੰਗਲਾਂ 'ਚ ਚਮਕੇ ਪਿਆ ਚੰਨ ਆਸਮਾਨ ਦਾ, ਚੰਨ ਆਸਮਾਨ ਦਾ। ਪੁੱਤਾਂ ਦਾ ਵਿਜੋਗ ਇਹਨੂੰ ਜਰਾ ਵੀ ਨਾ ਛੋ ਰਿਹਾ, ਪੁੱਤਾਂ ਦਾ ਵਿਜੋਗ ਇਹਨੂੰ ਜਰਾ ਵੀ ਨਾ ਛੋ ਰਿਹਾ। ਦਿਲ ਵਿੱਚ ਸਾਂਭੀ ਬੈਠਾ, ਦਿਲ ਵਿੱਚ ਸਾਂਭੀ ਬੈਠਾ ਦੁੱਖੜਾ ਜਹਾਨ ਦਾ, ਜੰਗਲਾਂ 'ਚ ਚਮਕੇ ਪਿਆ ਚੰਨ ਆਸਮਾਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।